PUNJAB ਦੇ ਫ਼ਗਵਾੜਾ ਵਿੱਚ ਉਦੋਂ ਮਾਹੌਲ ਗਰਮਾ ਗਿਆ ਜਦੋਂ ਇੱਕ ਧਰਮ ਵਿਸ਼ੇਸ਼ ਦੇ ਵਿਅਕਤੀਆਂ ਵੱਲੋਂ ਪਹਿਲਾਂ ਤੋਂ ਹੀ ਸ਼ਹਿਰ ਵਿੱਚ ਲੱਗੇ ਦੂਸਰੇ ਧਰਮ ਦੇ ਧਾਰਮਿਕ ਸਮਾਗਮ ਦੇ ਫਲੈਕਸ ਬੋਰਡਾਂ ਨੂੰ ਫਾੜ ਕੇ ਆਪਣੇ ਧਰਮ ਦੇ ਸਮਾਗਮ ਦੇ ਫਲੈਕਸ ਬੋਰਡ ਉਸ ਜਗ੍ਹਾ ਤੇ ਲਗਾ ਦਿੱਤੇ ਗਏ, ਜਿਸ ਵਿੱਚ ਸ਼ਹਿਰ ਦੇ ਧਾਰਮਿਕ ਅਤੇ ਸਮਾਜਿਕ ਆਗੂਆਂ ਅਤੇ ਲੋਕਾਂ ਵੱਲੋਂ ਇਸ ਮਾਮਲੇ ਨੂੰ ਬੇਅਦਬੀ ਨਾਲ ਜੋੜਦਿਆਂ ਪ੍ਰਸ਼ਾਸਨ ਵੱਲੋਂ ਬਣਦੀ ਕਾਰਵਾਈ ਕੀਤੇ ਜਾਣ ਦੀ ਅਪੀਲ ਕਰਦਿਆਂ ਪੂਰਾ ਵਿਰੋਧ ਕੀਤਾ। ਕੀ ਹੈ ਪੂਰਾ ਮਾਮਲਾ, ਆਓ ਵੇਖਦੇ ਹਾਂ ਫ਼ਗਵਾੜਾ ਤੋਂ PUNJAB ਖ਼ਬਰ 24 ਦੀ ਇਹ ਖਾਸ ਰਿਪੋਰਟ।
ਬਾਬਾ ਜੀ ਦੀ ਚੌਂਕੀ ਫਗਵਾੜੇ ਦੇ ਵਿੱਚ ਬੰਗਿਆਂ ਵਾਲੇ ਰੰਗੜ ਬਾਦਸ਼ਾਹ ਜੀ ਦੀ ਹੋ ਰਹੀ ਆ। ਉਸ ਉਪਲਕਸ਼ ਦੇ ਵਿੱਚ ਜਿਹੜੇ ਫਲੈਕਸ ਅਸੀਂ ਲਗਾਈ ਸੀਗੀ ਗੋਲ ਚੌਂਕ ਦੇ ਵਿੱਚ, ਇਹ ਪਰਸੋਂ ਰਾਤੀ ਲੱਗੀ ਆ ਔਰ ਅੱਜ ਅਸੀਂ ਦੇਖਿਆ ਸਵੇਰੇ ਦੁਪਹਿਰ ਨੂੰ ਸਾਨੂੰ ਪਤਾ ਲੱਗਾ ਵੀ ਸਾਡੀ ਫਲੈਕਸ ਨੂੰ ਉਤਾਰ ਕੇ ਬਹੁਤ ਹੀ ਮਤਲਬ ਭੱਦੇ ਢੰਗ ਦੇ ਨਾਲ ਉਹਨਾਂ ਨੇ ਉਹਨੂੰ ਲਾਹ ਕੇ ਆਪਣੀ ਫਲੈਕਸ ਜਿਹੜੀ ਲਗਾਤੀ ਆ। ਤੇ ਅਸੀਂ ਜਿਹੜੀ ਪ੍ਰਸ਼ਾਸਨ ਨੂੰ ਵੀ ਇਹ ਦੱਸਿਆ ਗਿਆ ਆ ਕਿ ਭਾਈ ਇਹ ਕੰਮ ਜਿਹੜਾ ਹੈਗਾ ਆ ਇਹ ਇਸ ਹਿਸਾਬ ਦਾ ਹੋਵੇ ਵੀ ਕਿਸੇ ਨੂੰ ਵੀ ਜਿਹੜਾ ਆ ਇਹਦੇ ਵਿੱਚ ਹੋਣਾ ਨਹੀਂ ਚਾਹੀਦਾ। ਬੇਅਦਬੀ ਜਿਹੜੀ ਮਹਾਰਾਜ ਦੀ ਹੋਈ ਆ ਤੇ ਇਹ ਸਾਡੇ ਕੋਈ ਵੀ ਗੁਰ ਭਾਈ ਸਾਰੇ ਆਪਣੇ PUNJAB ਦੇ ਵਿੱਚ ਆ, ਸਾਰੇ ਦੇਸ਼ ਦੇ ਵਿੱਚ ਸਾਡੇ ਹੈਗੇ ਨੇ, ਤੇ ਇਹ ਕਿਸੇ ਤਰ੍ਹਾਂ ਦਾ ਵੀ ਜਿਹੜਾ ਨਾ ਇਹੋ ਜਿਹਾ ਝੱਲਿਆ ਨਹੀਂ ਜਾਊਗਾ ਜੋ ਵੀ ਇਹਨਾਂ ਨੇ ਕਾਰਾ ਕੀਤਾ ਆ। ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਮੰਗਦੇ ਆ ਵੀ ਇਹ ਜਿਨ੍ਹਾਂ ਨੇ ਵੀ ਇਹ ਪਾੜਿਆ ਉਹਨਾਂ ਨੂੰ ਸਖਤ ਕਾਰਵਾਈ ਉਹਨਾਂ ਤੇ ਕੀਤੀ ਜਾਵੇ।
ਅੰਕਲ, ਬੋਰਡ ਕਾਹਦਾ ਸੀਗਾ ਲਾ ਕੇ ਗਏ ਤੁਸੀਂ?
ਸਾਡੇ ਗੁਰੂ ਮਹਾਰਾਜ ਦੀ ਚੌਂਕੀ ਆ ਫਗਵਾੜੇ ਦੇ ਵਿੱਚ 20 ਮਾਰਚ ਨੂੰ ਆ ਰਿਹਾ ਹਾਈ ਦੇ ਵਿੱਚ, ਤੇ ਅਸੀਂ ਪਰਸੋਂ ਰਾਤੀ ਇੱਥੇ ਬੋਰਡ ਲਾਇਆ ਵਾ। ਅੱਜ ਆਹ ਮਸੀਹ ਦੀ ਖੁਸ਼ਖਬਰੀ ਜਿਹੜੇ ਆ ਪਾਸਟਰ ਜੀ ਆ, ਇਹਨਾਂ ਨੇ ਸਾਡਾ ਬੋਰਡ ਪੜਵਾ ਦਿੱਤਾ ਵਾ। ਇਹ ਹਰਕਤ ਨਿੰਦਨਯੋਗ ਆ, ਇਹਨਾਂ ਦੀ ਬਰਦਾਸ਼ਤ ਨਹੀਂ ਕੀਤੀ ਜਾਊਗੀ। ਪ੍ਰੈਸ ਰਿਪੋਰਟਰ ਮੱਕੜ ਸਾਹਿਬ ਆ, ਸਾਰਿਆਂ ਨੂੰ ਪਤਾ ਲੁਧਿਆਣੇ 'ਚ ਮਸ਼ਹੂਰ ਆ। ਉਹਨਾਂ ਨੇ ਸਵਾਲ ਕੀਤਾ ਸੀ, ਤੁਸੀਂ ਇੱਕ ਬੰਦੇ ਨੂੰ ਹੱਥ ਲੈਣੇ, ਛੱਤੀਆਂ ਨੂੰ ਕਰੰਟ ਪੈਂਦਾ, ਪੈਰਾਲਾਈਜ਼ ਬੰਦੇ ਤੁਹਾਡੇ ਕੋਲ 10 ਲੈ ਕੇ ਆਉਂਦੇ, ਤੁਸੀਂ ਇੱਕ ਸਹੀ ਕਰ ਦੋ, ਸਾਰੀ ਉਮਰ ਤੁਹਾਡੀ। ਅਸੀਂ ਕਹਿੰਦੇ ਤੁਸੀਂ ਇਦਾਂ ਦੇ ਕੰਮ ਨਾ ਕਰੋ ਜਿਹਦੇ ਵਿੱਚ ਨਿੰਦਣਯੋਗ ਆ। ਸਾਰੇ ਵਰਲਡ ਨੂੰ ਪਤਾ ਤੁਸੀਂ ਕੀ ਕੰਮ ਕਰਦੇ ਪਏ। ਸਾਡਾ ਹੋਰ ਕੋਈ ਬੋਰਡ ਫਟਿਆ, ਇਹ ਜ਼ਿੰਮੇਵਾਰ ਹੋਊਗੇ। ਜੇ ਮੈਨੂੰ ਜੇ ਸਾਡੀ ਸੰਗਤ ਨੂੰ ਕੋਈ ਧਮਕੀ ਆਂਦੀ ਹੈ, ਪੰਜ ਬੰਦੇ ਜ਼ਿੰਮੇਵਾਰ ਹੋਣਗੇ। ਸ਼ਕਲਾਂ ਦਿਖਾ ਦਿਓ ਇਹਨਾਂ ਦੀ।
ਹੁਣ ਤੁਹਾਡਾ ਕੀ ਸਰਕਾਰੀ ਕੈਮਰੇ ਲੱਗੇ ਹੋਏ ਆ?
ਆਹ ਸਰਕਾਰੀ ਕੈਮਰੇ ਲੱਗੇ। ਪ੍ਰਸ਼ਾਸਨ ਨੂੰ ਮੰਗ ਕਰਦੇ ਕਾਰਵਾਈ ਜਲਦੀ ਤੋਂ ਜਲਦੀ ਕੀਤੀ ਜਾਵੇ ਇਹਨਾਂ ਸਾਰਿਆਂ ਤੇ।
ਪੁਲਿਸ ਅਧਿਕਾਰੀਆਂ ਨਾਲ ਗੱਲਬਾਤ
ਇਹ ਚਰਚ ਖੋਜੇਵਾਲ ਵਾਲੇ ਪਾਸਟਰ ਜੀ ਆ, ਹਦੀਆਬਾਦ ਦਾ ਐਡਰੈਸ ਲਿਖਿਆ ਹੋਇਆ ਜੀ। ਆਹ ਕਰਨ ਨਾਹਰ ਜੀ ਆ, ਤੀਰਥ ਜੋਸਫ ਨਾਹਰ ਜੀ ਆ।
ਇੱਕ ਟਾਈਮ ਇਹ ਸਾਰਿਆਂ ਵੱਲੋਂ ਅਸੀਂ ਇੱਕ ਬੇਨਤੀ ਕਰ ਰਹੇ ਹਾਂ ਪ੍ਰਸ਼ਾਸਨ ਨੂੰ ਕਿ 24 ਘੰਟਿਆਂ ਦਾ ਟਾਈਮ ਹੈ, ਉਸ ਬੰਦਿਆਂ ਦੇ ਕੋਲ ਆਪਣਾ ਬੋਰਡ ਉਤਾਰ ਕੇ ਲੈ ਜਾਣ ਤੇ ਅਗਰ 24 ਘੰਟਿਆਂ ਦੇ ਵਿੱਚ ਅਗਰ ਬੋਰਡ ਨਾ ਲੱਗਾ ਤੇ ਅਸੀਂ ਇਸ ਫਗਵਾੜੇ ਦਾ ਚੱਕਾ ਜਾਮ ਕਰਾਂਗੇ।
ਇਹ
ਜਿੰਨੀ ਵੀ ਸਾਡੀ ਸੰਗਤ ਹੈ ਮਹਾਰਾਜ ਦੀ, ਇਹ ਸਾਡੇ ਮਹਾਰਾਜ ਦੀ ਬੇਅਦਬੀ ਕੀਤੀ ਇਹਨਾਂ ਬੰਦਿਆਂ ਨੇ, ਇਹ ਅਸੀਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ। ਇਹ ਅਸੀਂ 24 ਘੰਟਿਆਂ ਦਾ ਟਾਈਮ ਦਿੰਨੇ ਇਹਨਾਂ ਬੰਦਿਆਂ ਨੂੰ, ਜਿਹੜੇ ਵੀ ਪੰਜ ਬੰਦਿਆਂ ਨੇ ਹਰਕਤ ਕੀਤੀ ਹੈ। ਅਗਰ ਇਹਨਾਂ ਨੇ ਬੋਰਡ ਆਪਣਾ ਨਾ ਉਤਾਰਿਆ ਤੇ ਪੂਰਾ ਫ਼ਗਵਾੜਾ ਜਾਮ ਕੀਤਾ ਜਾਊਗਾ 24 ਘੰਟਿਆਂ ਬਾਅਦ। ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਹਾਂਜੀ, ਜੋ ਇਹਨਾਂ ਤੇ ਕਾਰਵਾਈ ਬਣਦੀ ਉਹ ਹੋਣੀ ਚਾਹੀਦੀ ਹੈ। ਅਗਰ ਪ੍ਰਸ਼ਾਸਨ ਨਹੀਂ ਕਾਰਵਾਈ ਕਰਦਾ, ਫਿਰ ਅਸੀਂ ਆਪਣੇ ਹਿਸਾਬ ਨਾਲ ਕਾਰਵਾਈ ਕਰਾਂਗੇ ਇਹਨਾਂ ਤੇ।
ਪੁਲਿਸ ਵਾਲੇ ਆਏ ਕਿ ਮੌਕਾ ਦੇਖਣ?
ਅਜੇ ਤੱਕ ਕੋਈ ਨਹੀਂ ਆਇਆ ਜੀ।
ਕਿੰਨਾ ਟਾਈਮ ਹੋ ਗਿਆ ਫੋਨ ਕੀਤੇ ਨੂੰ?
ਨਹੀਂ, ਪੁਲਿਸ ਨੂੰ ਹਜੇ ਇਨਫੋਰਮ ਨਹੀਂ ਕੀਤਾ, ਪੁਲਿਸ ਨੂੰ ਇਨਫੋਰਮ ਕਰਨ ਲੱਗੇ ਆ ਜੀ ਬਸ।
ਨਹੀਂ, ਜਿਹੜੇ ਤੁਹਾਡੀ
ਅਸੀਂ ਫੇਰ ਬਾਰ-ਬਾਰ ਇਹ ਗੱਲ ਕਹਿੰਦੇ ਹਾਂ ਪ੍ਰਸ਼ਾਸਨ ਨੂੰ ਕਿ ਇਸ ਬੰਦਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਪਹਿਲੇ ਬੋਰਡ ਤੁਹਾਡੇ ਪਹਿਲੇ ਦਾ ਪ੍ਰੈਸ ਵਾਲਿਆਂ ਦਾ ਧੰਨਵਾਦ, ਤੁਸੀਂ ਇੱਕ ਸੱਦੇ ਤੇ ਮੌਕੇ ਤੇ ਫਟਾਫਟ ਆ ਗਏ ਆ। ਅਸੀਂ 10 ਮਿੰਟ ਪਹਿਲੇ ਦੇਖਿਆ, ਉਸੇ ਤਰ੍ਹਾਂ ਤੁਸੀਂ ਆ ਗਏ, ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਰੀ ਪ੍ਰੈਸ ਜਿੰਨੀ ਇੱਥੇ ਮੌਜੂਦ ਆ।
ਤੁਹਾਨੂੰ ਇਸ ਘਟਨਾ ਦਾ ਕਿੱਦਾਂ ਪਤਾ ਲੱਗਾ ਤੁਹਾਨੂੰ?
ਭਾਜੀ, ਅਸੀਂ ਇੱਧਰੋਂ ਨਿਕਲ ਰਹੇ ਸੀ, ਸਾਡਾ ਕੋਈ ਸੇਵਾਦਾਰ ਨਿਕਲ ਰਿਹਾ ਸੀ ਜਿਹੜਾ ਬੋਰਡ ਲਾਉਂਦਾ, ਉਹ ਚੈੱਕ ਕਰਦੇ ਸਾਰੇ ਬੋਰਡ ਠੀਕ ਆ, ਕੋਈ ਨਹੀਂ, ਕੋਈ ਡਿੱਗ ਤਾਂ ਨਹੀਂ ਗਿਆ ਕੋਈ। ਸਾਡੇ ਗੁਰੂ ਮਹਾਰਾਜ ਫੋਟੋ ਤੇ ਹੈਗੇ, ਪੋਸਟਰ ਤੇ ਆ ਸਾਡੇ ਵੱਡੇ ਮਹਾਰਾਜ ਬੀਬੀ ਸੱਤਿਆ ਦੇਵੀ ਜੀ, ਨਾਲੇ ਬਾਬਾ ਜੀ ਦਾ ਸਰੂਪ ਆ, ਮਾਤਾ ਜੀ ਦਾ ਸਰੂਪ ਲੱਗਾ ਹੋਇਆ ਵਾ। ਅਸੀਂ ਦੇਖਣਾ ਸੀ ਕੋਈ ਬੋਰਡ ਖਰਾਬ ਤੇ ਨਹੀਂ, ਪਰ ਇਹ ਬੋਰਡ ਫਟਿਆ, ਪਹਿਲਾਂ ਹੀ ਬੋਰਡ ਫਟਿਆ ਨਿਕਲਿਆ ਮੇਨ
ਇਹ ਬੰਦਿਆਂ ਨੇ ਸਾਡੇ ਧਰਮ ਤੇ ਅਟੈਕ ਕੀਤਾ ਹੋਇਆ, ਇਹ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ। ਅਸੀਂ ਬਾਰ-ਬਾਰ ਬੇਨਤੀ ਕਰ ਰਹੇ ਹਾਂ ਜੀ, ਜਿੱਥੇ ਜਿੱਥੇ ਸਾਡੀ ਫਲੈਕਸ ਲੱਗੀ ਹੋਈ ਹੈ, ਅਗਰ ਸਾਡੀ ਵੀ ਇੱਕ ਫਲੈਕਸ ਨੂੰ ਕਿਸੇ ਵੀ ਬੰਦੇ ਨੇ ਧਰਮ ਦੇ, ਹੋਰ ਬੰਦੇ ਧਰਮ ਦੇ ਨੇ, ਕਿਸੇ ਨੇ ਵੀ ਹੱਥ ਲਾਇਆ, ਉਹ ਅਸੀਂ ਆਪਣੇ ਆਪ ਫੇਰ ਕਾਰਵਾਈ ਕਰਾਂਗੇ ਤੇ ਅਗਰ ਪ੍ਰਸ਼ਾਸਨ ਨੇ ਕਾਰਵਾਈ ਨਾ ਕੀਤੀ, ਪਹਿਲ ਪ੍ਰਸ਼ਾਸਨ ਦੀ ਹੈ, ਪ੍ਰਸ਼ਾਸਨ ਦੇ ਅੱਗੇ ਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹ ਬੰਦੇ ਲੱਭ ਕੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਜੋ ਇਹਨਾਂ ਦੀ ਕਾਰਵਾਈ ਬਣਦੀ ਹੈ।